ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਥੋੜ੍ਹੀ ਜਿਹੀ ਮੇਰੀ ਸਿਹਤ ਠੀਕ ਨਹੀਂ, ਤੇ ਇਹਦਾ ਕਾਰਨ ਇਹ ਵਾ ਕਿ ਸਾਡੇ ਨਜ਼ਦੀਕੀ ਕਿਸੇ ਦੇ ਡੈਥ ਹੋ ਗਈ ਸੀ ਤੇ ਉੱਥੇ ਕੱਲ੍ਹ ਜਾਣਾ ਪਿਆ ਭੋਗ ਤੇ। ਉਹਨਾਂ ਭੈਣਾਂ ਵੱਲ ਵੇਖ ਕੇ, ਭੈਣਾਂ ਦਾ ਭਰਾ ਸੀ, ਮਾਂ ਪਿਓ ਦਾ ਪੁੱਤਰ ਸੀ, ਉਹਨਾਂ ਵੱਲ ਦੇਖ ਕੇ ਤੇ ਮੈਨੂੰ ਮਤਲਬ ਬਹੁਤ ਹੀ ਦੁੱਖ ਹੋਇਆ। ਤੇ ਕੱਲ੍ਹ ਦਾ ਮਤਲਬ ਆਣ ਕੇ ਉੱਠਿਆ ਨਹੀਂ ਗਿਆ ਤੇ ਸ਼ੂਗਰ ਵਧੀ ਤੇ BP ਘਟਿਆ ਸੀ ਤੇ ਸਵੇਰ ਦਾ ਕੁਛ ਖਾਣ ਨੂੰ ਦਿਲ ਨਹੀਂ ਕਰਨ ਡਿਆ। ਤੇ ਅੱਜ ਆਪਾਂ ਬਣਾਵਾਂਗੇ ਸਾਬੂਦਾਨੇ ਦੀ ਖਿਚੜੀ, ਤੇ ਇਹੋ ਹੀ ਆਪਾਂ ਬਣਾ ਕੇ ਅੱਜ ਖਾਵਾਂਗੇ। ਇਹਦੇ ਵਿੱਚ ਆਪਾਂ ਦੋ ਗੰਢੇ ਪਾ ਰਹੇ ਹਾਂ, ਇੱਕ ਆਲੂ ਪਾਵਾਂਗੇ, ਥੋੜ੍ਹਾ ਜਿਹਾ ਲਸਣ ਤੇ ਦੋ ਤਿੰਨ ਮਿਰਚਾਂ ਪਾਵਾਂਗੇ ਤੇ ਸਿੰਪਲ ਤਰੀਕੇ ਨਾਲ ਆਪਾਂ ਇਹ ਖਿਚੜੀ ਬਣਾਵਾਂਗੇ। ਤੇ ਅੱਜ ਆਪਾਂ ਇਹ ਖਿਚੜੀ ਖਾਵਾਂਗੇ ਕਿਉਂਕਿ ਰੋਟੀ ਨੂੰ ਦਿਲ ਨਹੀਂ ਕਰਦਾ, ਸਿਹਤ ਨਹੀਂ ਥੋੜ੍ਹੀ ਠੀਕ। ਮੈਂ ਤੇ ਆਹਨੀ ਕਿਸੇ ਨਾਲ ਵੀ ਨਾ ਮਾੜਾ ਭਾਣਾ ਕਿਸੇ ਤੇ ਵੀ ਨਾ ਆਵੇ, ਰੱਬ ਸਾਰਿਆਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਲੈ ਕੇ ਆਵੇ। ਦਿਨ ਦਿਹਾੜ, ਫਿਰ ਦਿਨ ਦਿਹਾੜ ਭੁੱਲਦਾ ਨਹੀਂ ਜੇ ਐਵੇਂ ਦਾ ਦੁੱਖ ਆ ਜਾਵੇ ਤੇ। ਤੇ ਆਜੋ ਹੁਣ ਆਪਾਂ ਨੇ ਇਹ ਗੰਢੇ ਕੱਟ ਲੈਨੇ ਆਂ, ਆਲੂ ਕੱਟ ਲੈਨੇ ਆਂ ਤੇ ਫੇਰ ਆਪਾਂ ਮਿਲਦੇ ਆਂ। ਤੇ ਸਾਬੂਦਾਣੇ ਨੂੰ ਆਪਾਂ ਓਨਾ ਚਿਰ ਭਿਉਂ ਲੈਨੇ ਆਂ ਤੇ ਜਿੰਨਾ ਚਿਰ ਤੱਕ ਆਪਾਂ ਮਸਾਲਾ ਤਿਆਰ ਕਰਦੇ ਆਂ, ਇਹ ਭਿੱਜ ਜੂਗਾ, ਫਿਰ ਆਪਾਂ ਬਣਾਵਾਂਗੇ ਇਹਦੀ ਖਿਚੜੀ। ਤੇ ਆਲੂ ਆਪਾਂ ਕੱਟ ਲਏ ਆ, ਵੇਖੋ, ਕੱਟ ਕੇ ਚੰਗੀ ਤਰ੍ਹਾਂ ਧੋ ਲਏ ਆ, ਗੰਢੇ ਵੀ ਧੋ ਲਏ ਆ। ਇਹ ਲਸਣ ਦੀਆਂ ਵੀ ਚਾਰ ਪੰਜ ਕਲੀਆਂ ਆਪਾਂ ਲਈਆਂ ਵੀ ਛਿੱਲ ਕੇ ਧੋ ਲਈਆਂ ਤੇ ਮਿਰਚਾਂ ਵੀ ਧੋ ਲਈਆਂ ਤੇ ਇਹਨਾਂ ਨੂੰ ਹੁਣ ਆਪਾਂ ਕੱਟ ਲੈਨੇ ਆ, ਬਰੀਕ ਬਰੀਕ ਕੱਟਾਂਗੇ। ਆਹ ਲਓ ਜੀ, ਆਪਾਂ ਆਲੂ ਕੱਟ ਲਏ ਬਰੀਕ ਬਰੀਕ, ਇਹ ਲਸਣ ਵੀ ਕੱਟ ਲਿਆ, ਇਹ ਹਰੀ ਮਿਰਚ ਵੀ ਆਪਾਂ ਕੱਟ ਲਈ ਆ ਤੇ ਗੰਢੇ ਵੀ ਕੱਟ ਲਏ ਆ। ਇਹਦੇ ਵਿੱਚੋਂ ਜੇ ਤੁਸੀਂ ਆਲੂ ਨਹੀਂ ਪਸੰਦ ਕਰਦੇ, ਭਾਵੇਂ ਤੁਸੀਂ ਆਲੂ ਸਕਿਪ ਵੀ ਕਰ ਸਕਦੇ ਜੇ, ਤੇ ਜੇ ਤੁਸੀਂ ਸਬਜ਼ੀਆਂ ਹੋਰ ਪਾਉਣੀਆਂ ਚਾਹੁੰਦੇ ਜੋ ਤੇ ਭਾਵੇਂ ਤੁਸੀਂ ਹੋਰ ਸਬਜ਼ੀਆਂ ਲਿਆ ਕੇ, ਗੋਭੀ, ਗਾਜਰ, ਮਟਰ, ਜਿਹੜੀ ਸਬਜ਼ੀ ਮਰਜ਼ੀ ਪਾ ਸਕਦੇ ਜੇ ਇਹਦੇ ਵਿੱਚ, ਸਾਬੂਦਾਨੇ ਦੀ ਖਿਚੜੀ ਵਿੱਚ। ਆਪਾਂ ਪਰ ਬਿਲਕੁਲ ਸਿੰਪਲ ਬਣਾ ਰਹੇ ਆਂ, ਆਪਾਂ ਆਲੂ ਹੀ ਇਕੱਲੇ ਪਾ ਰਹੇ। ਆਲੂ ਆਪਾਂ ਤਾਂ ਪਾ ਰਹੇ ਆਂ ਕਿਉਂਕਿ ਇਹ ਥੋੜ੍ਹਾ ਗਰਮੀ 'ਚ ਹੁੰਦਾ ਵਾ ਤੇ ਇਹਦਾ ਬੈਲੈਂਸ ਬਣ ਜਾਊਗਾ। ਸ਼ੂਗਰ ਦੀ ਮਰੀਜ਼ ਆ ਮੈਂ, ਇਹੋ ਜਿਹੀਆਂ ਚੀਜ਼ਾਂ ਬਣਾ ਕੇ ਖਾਂਦੀ ਰਹਿੰਦੀ ਆ। ਵੈਸੇ ਮੇਰੀ ਸ਼ੂਗਰ 190 ਅੱਜ ਚੈੱਕ ਕੀਤੀ ਸੀ ਤੇ ਉਹ ਵੀ ਮੇਰੀ ਟੈਨਸ਼ਨ ਨਾਲ ਵੱਧਦੀ ਆ। ਤੁਹਾਨੂੰ ਮੈਂ ਦੱਸਿਆ ਕਾਰਨ ਵਧਣ ਦਾ, ਟੈਨਸ਼ਨ ਨਾਲ ਮੇਰੀ ਜ਼ਿਆਦਾ ਵੱਧਦੀ। ਉਦਾਂ ਵੈਸੇ ਮੈਂ ਪਰਹੇਜ਼ ਦੇ ਨਾਲ ਹੀ ਤੁਰੀ ਜਾਂਦੀ ਆ, ਸ਼ੂਗਰ ਮੇਰੀ ਸੈੱਟ ਰਹਿੰਦੀ ਆ। ਤੇ ਆਜੋ ਆਪਾਂ ਇਹਨੂੰ ਹੁਣ ਲਾਉਨੇ ਆ ਤੜਕਾ।
ਖਿਚੜੀ ਨੂੰ ਆਪਾਂ ਤੜਕਾ ਲਾ ਲੈਨੇ ਆਂ। ਆਲੂਆਂ ਨੂੰ ਆਪਾਂ ਥੋੜ੍ਹਾ ਜਿਹਾ ਲੂਣ ਲਾਇਆ ਸੀ, ਇਹਨਾਂ ਨੂੰ ਆਪਾਂ ਪਾ ਕੇ ਫੇਰ ਦੁਬਾਰਾ ਧੋ ਲਾਂਗੇ ਇੱਕ ਵਾਰ, ਕਿਉਂਕਿ ਆਲੂ ਅੱਜ ਕੱਲ੍ਹ ਦੇ ਥੋੜ੍ਹੇ ਜਿਹੇ ਲਿੱਸੇ ਹੁੰਦੇ ਆ, ਇਹਨਾਂ ਨੂੰ ਲੂਣ ਲਾ ਕੇ ਰੱਖ ਦਿਓ ਤੇ ਫਿਰ ਠੀਕ ਹੋ ਜਾਂਦੇ ਆ, ਦੁਬਾਰਾ ਧੋਣੇ ਪੈਂਦੇ। ਪਰ ਇੰਡਕਸ਼ਨ ਆਪਾਂ ਔਨ ਕਰ ਲਿਆ ਤੇ ਆਪਾਂ ਇਹ ਪਿੱਤਲ ਦੇ ਪਤੀਲੇ 'ਚ ਖਿਚੜੀ ਬਣਾਵਾਂਗੇ ਤੇ ਬਾਅਦ 'ਚ ਆਪਾਂ ਇਹਨੂੰ ਕੱਢ ਲਾਂਗੇ ਬਣਾ ਕੇ। ਤੇ ਆਪਾਂ ਪਾ ਲੈਨੇ ਆਂ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਆਪਾਂ ਖਿਚੜੀ ਬਣਾਵਾਂਗੇ। ਤੇ ਘਿਓ ਆਪਣਾ ਗਰਮ ਹੋ ਗਿਆ ਤੇ ਆਪਾਂ ਪਾ ਲਾਂਗੇ ਜੀਰਾ। ਬਿਲਕੁਲ ਸਿੰਪਲ ਤਰੀਕੇ ਨਾਲ ਬਣਾਵਾਂਗੇ ਆਪਾਂ, ਹਰ ਚੀਜ਼ ਸਿੰਪਲ ਤਰੀਕੇ ਨਾਲ ਬਣਾਉਣੇ ਆਪਾਂ, ਬਹੁਤੇ ਮਸਾਲੇ ਨਹੀਂ ਪਾਵਾਂਗੇ। ਇਹ ਜਿਹੜਾ ਆਪਾਂ ਥੋੜ੍ਹਾ ਜਿਹਾ ਲਸਣ ਲਿਆ ਕੱਟ ਕੇ, ਇਹ ਪਾ ਲੈਨੇ ਆਂ। ਜੀਰਾ ਆਪਣਾ ਭੁੱਜ ਗਿਆ, ਲਸਣ ਵੀ ਆਪਣਾ ਵੇਖੋ ਭੁੱਜ ਗਿਆ ਵਾ। ਹੁਣ ਆਪਾਂ ਪਾ ਲਾਂਗੇ ਗੰਢੇ, ਜਿਹੜੇ ਆਪਾਂ ਕੱਟ ਕੇ ਲਏ ਆ। ਗੰਢੇ ਆਪਣੇ ਭੁੱਜ ਗਏ, ਵੇਖੋ ਥੋੜ੍ਹੇ ਜਿਹੇ ਬਰਾਊਨ ਹੋ ਗਏ ਆ। ਇਹ ਆਪਾਂ ਹਰੀ ਮਿਰਚ ਪਾ ਲਾਂਗੇ, ਜਿਹੜੀਆਂ ਦੋ ਮਿਰਚਾਂ ਆਪਾਂ ਕੱਟ ਕੇ ਲਈਆਂ ਵਾ। ਜ਼ਿਆਦੀ ਮਿਰਚ ਨਹੀਂ ਆਪਾਂ ਪਾ ਰਹੇ ਕਿਉਂਕਿ ਬੱਚੇ ਖਾਣਗੇ, ਬੱਚੇ ਫਿਰ ਮਿਰਚ ਨਹੀਂ ਖਾਂਦੇ। ਨਾਲ ਹੀ ਆਪਾਂ ਪਾ ਲਾਂਗੇ ਇਹ ਆਲੂ ਜਿਹੜੇ ਆਪਾਂ ਬਰੀਕ ਬਰੀਕ ਕੱਟ ਕੇ ਲਏ ਆ। ਇਹ ਸਾਬੂਦਾਣੇ ਦੀ ਖਿਚੜੀ ਬਹੁਤ ਤਾਕਤਵਰ ਹੁੰਦੀ ਆ ਤੇ ਗੁਣਕਾਰੀ ਹੁੰਦੀ ਆ। ਤੇ ਸਾਬੂਦਾਣੇ ਦੀ ਖਿਚੜੀ ਜੇ ਤੁਸੀਂ ਬਣਾਈ ਆ ਤੇ ਵਧੀਆ, ਜੇ ਨਹੀਂ ਬਣਾਈ ਤੇ ਤੁਸੀਂ ਵੀਡੀਓ ਸਾਰੀ ਦੇਖਿਓ। ਸਾਬੂਦਾਣੇ ਦੀ ਖਿਚੜੀ ਬਹੁਤ ਹੀ ਸਵਾਦ ਬਣਦੀ ਹੈ ਤੇ ਸਿੰਪਲ ਤਰੀਕੇ ਨਾਲ ਬਣ ਜਾਂਦੀ ਹੈ। ਤੇ ਜੇ ਤੁਸੀਂ ਸਬਜ਼ੀਆਂ ਜ਼ਿਆਦੀਆਂ ਪਾਉਣੀਆਂ ਚਾਹੁੰਦੇ ਜੇ, ਜ਼ਿਆਦੀਆਂ ਸਬਜ਼ੀਆਂ ਵੀ ਪਾ ਸਕਦੇ ਜੇ। ਸਵਾਦ ਅਨੁਸਾਰ ਆਪਾਂ ਲੂਣ ਪਾ ਲਾਂਗੇ। ਇਹਦੇ ਨਾਲ ਆਪਣੇ ਜਿਹੜੇ ਆਲੂ ਤੇ ਗੰਢੇ ਨਾਲੇ ਨਰਮ ਹੋ ਜਾਣਗੇ। ਇੰਨੀ ਕੁ ਆਪਾਂ ਹਲਦੀ ਪਾਵਾਂਗੇ ਕਲਰ ਵਾਸਤੇ। ਇੰਨਾ ਕੁ ਆਪਾਂ ਗਰਮ ਮਸਾਲਾ ਪਾ ਦਾਂਗੇ। ਤੜਕਾ ਆਪਣਾ ਭੁੱਜ ਗਿਆ ਤੇ ਆਪਾਂ ਵਿੱਚ 2 ਗਲਾਸ ਪਾਣੀ ਪਾ ਦਾਂਗੇ। ਤੇ ਆਪਾਂ ਜਿਹੜਾ ਸਾਬੂਦਾਨਾ ਵਾ, ਇਹਨੂੰ ਚੰਗੀ ਤਰ੍ਹਾਂ ਧੋ ਲੈਨੇ ਆਂ। ਏਦਾਂ ਮਲ ਕੇ ਇਹਨੂੰ ਧੋ ਲਾਂਗੇ ਆਪਾਂ। ਤੇ ਇਹਦੇ ਵਿੱਚ ਆਪਾਂ ਪਾ ਦਿੰਨੇ ਆਂ ਇਹ ਸਾਬੂਦਾਨਾ। ਸਾਬੂਦਾਨਾ ਆਪਾਂ ਪਾਤਾ ਵਾ। ਦੇਖੋ ਕਿੱਡੀ ਸੋਹਣੀ ਰੰਗਤ ਆ। ਇਹਨੂੰ ਆਪਾਂ ਢੱਕ ਦਿੰਨੇ ਆਂ। ਢੱਕ ਕੇ ਇਹਨੂੰ ਆਪਾਂ ਰਿੰਨਾਂਗੇ 10-15 ਮਿੰਟ। ਤੇ ਖਿਚੜੀ ਆਪਾਂ ਚੈੱਕ ਕਰ ਲੈਨੇ ਇੱਕ ਵਾਰੀ। ਖਿਚੜੀ ਆਪਣੀ ਬਣ ਗਈ, ਵੇਖੋ ਕਿੱਡੀ ਵਧੀਆ ਬਣੀ ਆ। ਇਹਨੂੰ ਆਪਾਂ 5 ਕੁ ਮਿੰਟ ਹੋਰ ਸੇਕ ਲਵਾਵਾਂਗੇ। ਤੇ ਆਹ ਲਓ ਜੀ ਸਾਬੂਦਾਣੇ ਦੀ ਖਿਚੜੀ। ਤੇ ਆਹ ਲਓ ਜੀ, ਸਾਬੂਦਾਣੇ ਦੀ ਖਿਚੜੀ ਆਪਣੀ ਬਣ ਕੇ ਤਿਆਰ ਆ। ਤੇ ਕਿੰਨੇ ਕਿੰਨੇ ਬਣਾ ਕੇ ਖਾਧੀ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜੇ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਦੱਬ ਕੇ ਕਰ ਦਿਓ ਤੇ ਸਬਸਕ੍ਰਾਈਬ ਵੀ ਕਰਿਓ। ਤੇ ਮਿਲਦੇ ਆ ਆਪਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।